ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਚੈਨਲ Rav News. ਇਹ ਮਾਮਲਾ ਇੱਕ ਡੇਰਾ ਮੁਖੀ ਦੇ ਨਾਲ ਸੰਬੰਧਿਤ ਹੈ। ਜਲੰਧਰ ਦੇ ਕੈਂਟ ਦੇ ਇੱਕ ਧਾਰਮਿਕ ਡੇਰੇ ਵਿੱਚ ਹੈਰਾਨ ਕਰਨ ਵਾਲਾ ਮਾਮਲਾ ਸਾਹਮਣੇ ਆਇਆ ਕਿ ਦਰਅਸਲ ਡੇਰੇ ਦਾ ਸੰਚਾਲਕ ਅੰਦਰ ਬਣੇ ਤਹਿਖਾਨੇ ਵਿੱਚੋਂ ਮਹਿਲਾ ਨਾਲ ਫੜਿਆ ਗਿਆ। ਡੇਰੇ ਦੇ ਅੰਦਰੋਂ ਗੁਪਤ ਤਹਿਖਾਨੇ ਤੋਂ ਇਲਾਵਾ ਡਰਾਈ ਫਰੂਟ ਨਾਲ ਭਰਿਆ ਫਰਿੱਜ ਅਤੇ ਪੰਜਾਬ ਪੁਲਿਸ ਦੇ ਸਟਿੱਕਰਾਂ ਵਾਲੀਆਂ ਦੋ ਕਾਰਾਂ ਮਿਲੀਆਂ। ਮਿਲੀ ਜਾਣਕਾਰੀ ਮੁਤਾਬਕ ਪੁਲਿਸ ਨੇ ਨਜਾਇਜ਼ ਸਬੰਧਾਂ ਦੇ ਦੋਸ਼ਾਂ ਤੋਂ ਬਾਅਦ ਸਦਰ ਪੁਲਿਸ ਸਟੇਸ਼ਨ ਦੀ ਪੁਲਿਸ ਨੇ ਡੇਰਾ ਚਾਲਕਾਂ ਨੂੰ ਇੱਕ ਔਰਤ ਨਾਲ ਸਮੇਤ ਗ੍ਰਿਫਤਾਰ ਵੀ ਕੀਤਾ ਅਤੇ ਥਾਣੇ 'ਚ ਲੈ ਗਏ। ਜਾਂਚ ਤੋਂ ਬਾਅਦ ਪੁਲਿਸ ਨੇ ਛੱਡ ਦਿੱਤਾ। ਡੇਰਾ ਚਾਲਕ ਦੀ ਪਤਨੀ ਪ੍ਰੀਤੀ ਨੇ ਦੋਸ਼ ਲਗਾਇਆ ਕਿ ਉਸ ਦਾ ਤੇ ਪਤੀ ਦੇ ਕਿਸੇ ਹੋਰ ਔਰਤ ਨਾਲ ਵੀ ਨਜਾਇਜ਼ ਸੰਬੰਧ ਚੱਲ ਰਹੇ ਨੇ। ਪਤੀ ਨਾਲ ਉਸ ਦਾ ਤਲਾਕ ਦਾ ਕੇਸ ਚੱਲ ਰਿਹਾ ਹੈ। ਉਹ ਇਸ ਸਮੇਂ ਦੀਪ ਨਗਰ ਵਿੱਚ ਦੋ ਬੱਚਿਆਂ ਦੇ ਨਾਲ ਰਹਿੰਦੀ ਹੈ। ਬੁੱਧਵਾਰ ਨੂੰ ਸੂਚਨਾ ਮਿਲੀ ਹੈ ਕਿ ਉਸ ਦਾ ਪਤੀ ਕੈਂਟ ਦੇ ਦੁਸਹਿਰੇ ਗਰਾਊਂਡ ਵਿੱਚ ਇੱਕ ਔਰਤ ਨਾਲ ਸ਼ਰੇਆਮ ਘੁੰਮ ਰਿਹਾ ਸੀ। ਉਸ ਨੇ ਮੌਕੇ ਉੱਤੇ ਹੀ ਪਹੁੰਚ ਕੇ ਉਸ ਦਾ ਪਿੱਛਾ ਕਰਨਾ ਸ਼ੁਰੂ ਕਰ ਦਿੱਤਾ। ਪ੍ਰੀਤੀ ਆਪਣੇ ਰਿਸ਼ਤੇਦਾਰਾਂ ਅਤੇ ਪਿੰਡ ਵਾਸੀਆਂ ਦੇ ਨਾਲ ਡੇਰੇ ਦੇ ਬਾਹਰ ਪਹੁੰਚੀ ਅਤੇ ਦਰਵਾਜ਼ਾ ਜ਼ਬਰਦਸਤੀ ਖੋਲ੍ਹਣ ਦੀ ਕੋਸ਼ਿਸ਼ ਕੀਤੀ, ਪਰ ਅਸਫਲ ਰਹੀ। ਉਹ ਸਾਰੀ ਰਾਤ ਡੇਰੇ ਦੇ ਬਾਹਰ ਹੀ ਡਟੀ ਰਹੀ। ਵੀਰਵਾਰ ਸਵੇਰੇ ਸਦਰ ਪੁਲਿਸ ਦੀ ਪੁਲਿਸ ਨੇ ਮੌਕੇ ਤੇ ਪਹੁੰਚੀ ਤੇ ਡੇਰੇ ਦੇ ਸੰਚਾਲਕ ਦੀ ਮਹਿਲਾ ਸਾਥੀ ਨੂੰ ਗ੍ਰਿਫਤਾਰ ਕਰ ਲਿਆ। ਥਾਣਾ ਸਦਰ ਦੇ ਐਸਐਚਓ ਸੰਜੀਵ ਕੁਮਾਰ ਨੇ ਦੱਸਿਆ ਕਿ ਦੋਨੇ ਬਾਲਗ ਸਨ ਅਤੇ ਆਪਣੀ ਮਰਜ਼ੀ ਨਾਲ ਇੱਕ ਦੂਜੇ ਨਾਲ ਸੰਬੰਧ ਵਿੱਚ ਹਨ। ਇਸ ਲਈ ਇਸ ਮਾਮਲੇ ਦੀ ਕੋਈ ਵੀ ਕਾਰਵਾਈ ਨਹੀਂ ਕੀਤੀ ਜਾ ਸਕਦੀ, ਪਰ ਡਾਕਟਰੀ ਜਾਂਚ ਤੋਂ ਬਾਅਦ ਉਹਨਾਂ ਨੂੰ ਛੱਡ ਦਿੱਤਾ ਗਿਆ। ਪ੍ਰੀਤੀ ਨੇ ਦੋਸ਼ ਲਗਾਇਆ ਕਿ ਅਦਾਲਤ ਵਿੱਚ ਪੇਸ਼ ਹੋਣ ਤੇ ਉਸਦੇ ਪਤੀ ਨੇ ਖੁਦ ਨੂੰ ਗਰੀਬ ਦੱਸਿਆ ਅਤੇ ਕਹਿੰਦਾ ਕਿ ਮੇਰੇ ਕੋਲ ਤਾਂ ਕੁਝ ਵੀ ਨਹੀਂ ਹੈਗਾ ਇਸ ਨੂੰ ਦੇਣ ਵਾਸਤੇ। ਪੁਲਿਸ ਨੇ ਡੇਰੇ ਤੋਂ ਅੰਦਰੋਂ ਦੋ ਮੁਲਾਜ਼ਮ, ਆਲੀਸ਼ਾਨ ਇਮਾਰਤ, ਇੱਕ ਤਹਿਖਾਨਾ, ਡਰਾਈ ਫਰੂਟ ਨਾਲ ਭਰਿਆ ਫਰਿੱਜ, ਮਹਿਲਾਵਾਂ ਦੇ ਸੋਹਣੇ ਕੱਪੜੇ, ਮੇਕਅਪ ਦਾ ਸਮਾਨ, ਸ਼ਾਨਦਾਰ ਬੈੱਡਰੂਮ, ਦਰਵਾਜ਼ਿਆਂ ਤੇ ਨੋ ਐਂਟਰੀ ਪਲੇਟ, ਮਹਿੰਗੀਆਂ ਜੁੱਤੀਆਂ, ਔਰਤਾਂ ਦੀਆਂ ਸੈਂਡਲ, ਪੰਜਾਬੀ ਜੁੱਤੀਆਂ ਨਾਲ ਪਰਸ ਨਾਲ ਭਰਿਆ ਅਲਮਾਰੀ ਬਰਾਮਦ ਹੋਈ ਹੈ। ਸਾਰਾ ਕੁਝ ਦੇਖ ਕੇ ਖੁਦ ਪੁਲਿਸ ਦੇ ਵੀ ਹੋਸ਼ ਉੱਡ ਗਏ ਨੇ ਕਿ ਇਹਨਾਂ ਵੱਲੋਂ ਤਾਂ ਗਰੀਬ ਦੱਸਿਆ ਜਾ ਰਿਹਾ ਹੈ, ਪਰ ਇੰਨਾ ਕੁਛ ਇਹ ਡੇਰਾ ਮੁਖੀ ਦੇ ਕੋਲੋਂ ਕਿੱਥੋਂ ਆਇਆ। ਇਸ ਨੂੰ ਲੈ ਕੇ ਪੁਲਿਸ ਦੀ ਜਿਹੜੀ ਸਦਰ ਪੁਲਿਸ ਸਟੇਸ਼ਨ ਜਿਹੜੀ ਪੁਲਿਸ ਆ, ਉਹਨਾਂ ਦੇ ਵੱਲੋਂ ਜਾਂਚ ਕਰਨੀ ਸ਼ੁਰੂ ਕਰ ਦਿੱਤੀ ਹੈ। ਅਜਿਹੀਆਂ ਹੋਰ ਖਬਰਾਂ ਜਾਣਨ ਲਈ ਸਾਡੇ ਚੈਨਲ ਨਾਲ ਜੁੜੇ ਰਹਿਣਾ। ਮਿਲਦੇ ਹਾਂ ਅਜਿਹੀਆਂ ਹੋਰ ਖਬਰਾਂ ਦੇ ਨਾਲ। ਧੰਨਵਾਦ ਜੀ।